ਜੀ ਸਰ, ਦੱਸ ਦਿਓ ਅੱਜ ਪੀਸੀਆਰ ਵੱਲੋਂ ਜਿਹੜਾ ਨਾਕਾ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਨਾਕਾ ਲਗਾਇਆ ਗਿਆ ਤੇ ਕਿੰਨੇ ਚਲਾਨ ਕੀਤੇ ਗਏ, ਉਹਦੇ ਪਰ ਦੱਸ ਦਿਓ।
ਜੈ ਹਿੰਦ ਜੀ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਦਿੱਤਿਆ ਜੀ ਆਈਪੀਐਸ ਐਸ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਟੀ ਪੁਆਇੰਟ ਬਹਿਰਾਮਪੁਰ ਰੋਡ ਤੇ ਆਪਣੀ ਚੈਕਿੰਗ ਕਰ ਰਹੇ ਹਾਂ ਨਵੇਂ ਸਾਲ ਦੀ ਆਮਦ ਨੂੰ ਲੈ ਕੇ, ਔਰ ਜੋ ਆਪਣੇ ਵਾਰਦਾਤਾਂ ਨੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਵੱਖ-ਵੱਖ ਪੁਆਇੰਟਾਂ ਦੇ ਉੱਪਰ ਹੁਣ ਤੱਕ ਤੀਹ ਚਲਾਨ ਕਰ ਚੁੱਕੇ ਹਾਂ। ਅਗਾਂਹ ਵੀ ਸਾਡੇ ਚਲਾਨ ਜਾਰੀ ਨੇ, ਔਰ ਜੋ ਵੀ ਸਾ ਸ਼ਹਿਰ ਦੇ ਵਿੱਚ ਮਾੜੇ ਅਨਸਰ ਫਿਰ ਰਹੇ ਨੇ, ਉਹਨਾਂ ਨੂੰ ਸਾਡੀ ਤਾੜਨਾ ਆ ਕਿ ਤੁਸੀਂ ਆਪਣੇ ਕਾਗਜ਼ ਪੱਤਰ ਵਹੀਕਲਾਂ ਦੇ ਜਿਹੜੇ ਪੂਰੇ ਕਰਕੇ ਫਿਰੋ, ਨਹੀਂ ਤੇ ਤੁਹਾਡੇ ਜੇ ਵੱਧ ਤੋਂ ਵੱਧ ਜਿਹੜੇ ਚਲਾਨ ਹੋਣਗੇ। ਜੇ ਟ੍ਰੈਫਿਕ ਆਪਣੇ ਰੂਲਾਂ ਨੂੰ ਤੁਸੀਂ ਨਹੀਂ ਧਿਆਨ ਫੋਲੋ ਕਰਦੇ, ਤੁਹਾਡੇ ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ।
ਸਰ, ਕੀ ਕੀ ਕਮੀਆਂ ਪਾਈਆਂ ਗਈਆਂ?
ਜਿੱਦਾਂ ਟ੍ਰਿਪਲਿੰਗ ਦੇ ਕੀਤੇ ਆ, ਹੈਲਮਟ ਦੇ ਕੀਤੇ ਆ, ਪੋਲਿਊਸ਼ਨ ਦੇ ਕੀਤੇ ਆ, ਫਿਰ ਜਿਹੜੇ ਨੋ ਪਾਰਕਿੰਗ ਦੇ ਉਹਦੇ ਚਲਾਨ ਕੀਤੇ ਆ। ਵੱਖ-ਵੱਖ ਜਿੱਦਾਂ ਵੀ ਸਾਨੂੰ ਕਿਸੇ 'ਚ ਕਮੀ ਪੇਸ਼ੀ ਆ ਰਹੀ ਹੈ, ਉਹਦੇ ਅਸੀਂ ਉਸ ਮੁਤਾਬਕ ਚਲਾਨ ਕਰ ਰਹੇ ਹਾਂ।
ਸਰ, ਜਿਹੜੇ ਕਾਗਜ਼ ਪੱਤਰ ਹਜੇ ਤੱਕ ਨਹੀਂ ਪੂਰੇ ਕਰਦੇ, ਉਹਨਾਂ ਨੂੰ ਕਿੱਦਾਂ ਦੀ?
ਉਹਨਾਂ ਦੇ ਚਲਾਨ ਬਾਉਂਡ, ਉਹਨਾਂ ਦੇ ਵਹੀਕਲ ਬਾਉਂਡ ਕੀਤੇ ਜਾ ਰਹੇ ਆ ਜੀ। ਉਹਨਾਂ ਨੂੰ ਹਦਾਇਤ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਆਪਣੇ ਜਿਹੜੇ ਵਹੀਕਲਾਂ ਦੇ ਜਿਹੜੇ ਕਾਗਜ਼ ਨੇ, ਉਹ ਪੂਰੇ ਕੀਤੇ ਜਾਣ।
ਦੇਖ- ਦੇਖਿਆ ਜਾਂਦਾ ਕਈ ਵਾਰੀ ਨਾਕੇ ਦੇ ਲੋਕੀ ਝੜ
ਕੋਈ ਫੋਨ ਨਹੀਂ ਜੀ, ਜਿਹਦੇ ਪ੍ਰੋਪਰ ਮੁਤਾਬਕ ਰੂਲ ਜਿਹੜੇ ਕਾਗਜ਼ ਪੂਰੇ ਨੇ, ਉਹਨਾਂ ਨੂੰ ਆਪਾਂ ਸਿਰਫ ਭੇਜ ਰਹੇ ਹਾਂ, ਬਾਕੀ ਕਿਸੇ ਨੂੰ ਅਦਰਵਾਈਜ਼ ਕੋਈ ਛੋਟ ਨਹੀਂ ਹੈਗੀ।
ਇਸ ਤਰ੍ਹਾਂ ਹੀ ਚੈਕਿੰਗ ਚੱਲਦੀ ਰਹੇਗੀ?
ਬਿਲਕੁਲ, ਨ- ਇਹ ਨਿਰੰਤਰ ਚੈਕਿੰਗ ਹੁੰਦੀ ਰਹੇਗੀ।